ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਹਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਆਪਣੇ ਕੋਲ ਪਈ ਸੀ ਪੁਰਾਣੀ ਲੋਅਰ ਬੇਕਾਰ ਗਰਮ, ਹਨਾ। ਆਪਾਂ ਇਹਦੇ ਅੱਜ ਗਰਮ ਬੂਟ ਬਣਾਉਣ ਲੱਗੇ ਆ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਕਿਵੇਂ ਬਣਨੇ ਆ। ਉਹਦੇ ਲਈ ਕਰਨ ਕੈਮਰਾ ਥੱਲੇ ਕਰਦਾ ਏ। ਹਾਂਜੀ, ਇਦਾਂ ਆਪਾਂ ਲੋਅਰ ਵਿਛਾ ਲੈਣੀ ਆ। ਆਪਾਂ ਉੱਤੋਂ ਆਹ ਵਾਲਾ ਜਿਹੜੀ ਤੇ ਲਾਸਕਟ ਲੱਗੀ ਆ ਭੱਲਾ ਕੱਟ ਦੇਣੀ ਆ। ਆਪਾਂ ਕੈਂਚੀ ਨਾਲ ਲੱਗੇ ਆ ਕੱਟਣ, ਪਰ ਇੱਥੋਂ ਕੱਟ ਦਈਏ, ਇਦਾਂ ਸਾਰੀ ਕੱਟ ਦੇਣੀ ਆ ਇਹ।
ਤੇ ਕਾਫੀ ਟਾਈਮ ਹੋ ਗਿਆ ਆਪਣਾ ਵਲੌਗ ਨਹੀਂ ਆਇਆ।
ਹਾਂਜੀ, ਵਲੌਗ ਦੇਖੋ ਐਤਵਾਰ ਨੂੰ ਪਾਵਾਂਗੇ, ਟਾਈਮ ਨਹੀਂ ਲੱਗਦਾ ਦਿਨ,
ਸੰਡੇ ਮੇ ਵੀ ਵਲੌਗ ਆਊਗਾ ਹੀ ਆਊਗਾ।
ਕਿਉਂਕਿ ਨਾ ਦਿਨ ਹੈਗੇ ਛੋਟੇ।
ਸੰਡੇ ਵਲੌਗ ਹੀ ਆਊਗਾ ਕਿਉਂਕਿ
ਹਾਂਜੀ, ਲੋਅਰ ਦਾ ਉਤਲਾ ਹਿੱਸਾ ਦਿੱਤਾ ਕੱਟ, ਲਾਸਕਟ ਕਰਤੀ ਆਪਾਂ ਅਲੱਗ, ਹਨਾ। ਤੇ ਹੁਣ ਆਪਾਂ ਇੱਥੋਂ ਆਹ ਚੀਜ਼ ਇੱਥੇ ਤੱਕ, ਇੱਥੇ ਇੰਨੀ ਆਪਾਂ ਦੇੜ ਲਾਂਗੇ।
ਪਹਿਲਾਂ ਅਸੀਂ ਦੇੜ ਲਈਏ।
ਹਾਂਜੀ, ਆਪਾਂ ਉੱਪਰੋਂ ਇੱਥੋਂ ਕੱਟ ਲਈ ਸੀ। ਕੱਟ ਕੇ ਆਪਾਂ ਹੁਣ ਤੁਹਾਨੂੰ ਦੱਸਦੇ ਆਪਾਂ ਕਿਵੇਂ ਕੀਤਾ। ਇਹਦੀ ਜਿਹੜੀ ਚੌੜਾਈ ਆ, ਕਰਨ ਇੱਥੋਂ ਆਉਂਦਾ ਪਤਾ ਫੁੱਲ, ਜਿਹੜੀ ਇਹਦੀ ਚੌੜਾਈ ਆ 10.5 ਕਰਨੀ ਆ, ਵਿੱਚ ਮੁੜਿਆ ਹੋਇਆ ਉਹਦੇ।
10.5 ਹੀ ਆ।
ਹਾਂ, ਵੱਧ ਹੀ ਆ, ਸਗੋਂ 11 ਹੀ ਆ, ਵਿੱਚ ਆ ਜਾਣਾ। ਤੇ ਇਹਦੀ ਜਿਹੜੀ ਆਹ ਵਾਲੀ ਲੰਬਾਈ ਆ, ਇਹ ਤੁਸੀਂ ਪੂਰੀ 10 ਕਰਨੀ ਆ।
ਪੂਰੀ 10 ਆਪਣੀ, ਪੂਰੀ 10।
ਹਾਂਜੀ, ਪੂਰੀ 10 ਆ। ਤੇ ਇੱਥੋਂ ਵਿਚਾਲੇ ਆਪਾਂ ਇੱਥੋਂ ਕਟਿੰਗ ਕਰ ਲੈਣੀ ਆ।
ਤੇ ਲੀੜਾ ਥੋੜਾ ਮਤਲਬ ਵੱਧ ਹੀ ਰੱਖਿਓ।
ਹਾਂਜੀ, ਬਹੁਤ ਵਧੀਆ ਬੂਟ ਬਣ ਕੇ ਤਿਆਰ ਹੋਣਗੇ, ਕਿਉਂਕਿ ਹੁਣ ਸਿਆਲ ਹੈਗਾ ਆਪਣੇ ਦਾ,
ਇਹ ਵੈਸੇ ਕਮਰੇ ਕੁਮਰੇ 'ਚ ਪੈਣ ਵਾਲੇ ਹੁੰਦੇ ਆ ਇਹ ਬੂਟ।
ਤੇ ਪੂਰੇ ਵਧੀਆ। ਤੁਸੀਂ ਜਰਾਬਾਂ ਦੂਜੇ ਬੂਟਾਂ ਨਾਲ ਵੀ ਪਾ ਸਕਦੇ ਹੋ।
ਇਹ ਜਰਾਬਾ ਟਾਈਪ ਹਿਸਾਬ ਦਾ ਬੂਟ ਬਣ ਜਾਣਾ।
ਹਾਂਜੀ, ਇੱਦਾਂ ਆਪਾਂ ਕਰ ਲਿਆ। ਹਾਂਜੀ, ਇਹ ਆਪਣਾ ਗਰਮ ਕੱਪੜਾ ਹੈ, ਯਾਨੀ ਕਿ ਲੋਅਰ ਗਰਮ ਆ, ਹਨਾ, ਵਿੱਚੋਂ ਬਹੁਤ ਉਹ ਆ, ਤੇ ਇਹ ਆਪਣੇ ਪੂਰੇ ਵਧੀਆ ਆਪਣੇ ਬੂਟ ਬਣਨਗੇ। ਹੁਣ ਆਪਾਂ ਕੀ ਕਰਨਾ, ਥੱਲਿਓਂ ਹਨਾ ਤਾਂ ਨੂੰ ਟੇਢੀ ਮਾੜੀ ਟੇਢੀ ਟੇਢੀ ਆਪਾਂ ਕਟਿੰਗ ਕਰਨੀ ਹੈ ਦੋਨੇ ਪਾਸਿਆਂ ਤੋਂ, ਕਿਉਂਕਿ ਆਪਣੀ ਸ਼ੇਪ ਬਹੁਤ ਵਧੀਆ ਆਊਗੀ ਬੂਟਾਂ ਦੀ। ਇੱਧਰੋਂ ਵੀ ਆਏ ਤੇ ਇੱਧਰੋਂ ਵੀ ਆਏ, ਥੋੜੀ ਟੇਢੀ ਟੇਢੀ। ਹਾਂਜੀ, ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਹੈ ਇਹਦੀ। ਤੇ ਹੁਣ ਆਪਾਂ ਕਰਨਾ ਇਹਨੂੰ ਪੁੱਠਾ ਇਸ ਤਰ੍ਹਾਂ। ਪੁੱਠਾ ਕਰਕੇ ਇਹਨੂੰ ਥੋੜਾ ਜਿਹਾ ਟੇਢਾ ਰੱਖਣਾ ਇਸ ਤਰ੍ਹਾਂ, ਤੇ ਇਹਨੂੰ ਇੱਧਰ ਟੇਢਾ ਰੱਖਣਾ ਇਸ ਤਰ੍ਹਾਂ, ਠੀਕ ਆ। ਤੇ ਆਪਾਂ ਹੁਣ ਕੀ ਕਰਨਾ, ਇੱਥੋਂ ਗੋਲ ਇਸ ਤਰ੍ਹਾਂ ਨਿਸ਼ਾਨ ਲਗਾਉਣਾ।
ਇਹ ਆਪਾਂ ਕਰਾਂਗੇ ਸਿਲਾਈ, ਪਹਿਲਾਂ ਸਿਲਾਈ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਸਿਲਾਈ ਲਗਾਤੀ ਹੈ ਇੱਦਾਂ ਹਨਾ। ਤੇ ਹੁਣ ਆਪਾਂ ਆਹ ਵਾਲਾ ਚੀਜ਼ਾਂ ਕੱਟ ਦਾਂਗੇ ਥੋੜ੍ਹੀ ਥੋੜ੍ਹੀ, ਇਹ ਕੱਟ ਕੇ ਤੇ ਜਿਹੜੇ ਮਗਰਲਾ ਹਿੱਸਾ ਇੱਦਾਂ ਕਰਕੇ ਹਨਾ, ਆਪਾਂ ਮਗਰ ਇੱਥੇ ਸਿਲਾਈ ਲਗਾਵਾਂਗੇ। ਆਹ ਚੀਜ਼ ਤੇ ਮੈਂ ਪਹਿਲਾਂ ਲਾ ਕੇ ਦਿਖਾਉਂਦੀ ਤੁਹਾਨੂੰ ਕੱਟ ਕੇ। ਹਾਂਜੀ, ਆਪਾਂ ਸਿਲਾਈ ਲਗਾ ਲਈ ਆ ਤੇ ਹੁਣ ਆਪਾਂ ਕੀ ਕਰਨਾ ਹਨਾ, ਮਗਰ ਇੱਥੇ ਥੋੜ੍ਹੀ ਜਿਹੀ ਗੁਲਾਈ 'ਚ ਆਪਾਂ ਇੱਦਾਂ ਸਿਲਾਈ ਲਗਾਵਾਂਗੇ ਤਾਂ ਕਿ ਜੋ ਆਪਣੀ ਅੱਡੀ ਦੀ ਸ਼ੇਪ ਵਧੀਆ ਆ ਜੇ ਇੱਥੋਂ ਮਗਰੋਂ। ਇਸ ਤਰ੍ਹਾਂ
ਅੱਜ ਸਿਲਾਈ ਲਗਾਉਂਦੇ ਤਾਂ ਨਹੀਂ ਦਿਖਾਉਂਦੇ, ਜੇ ਲੋਕੀ ਕਹਿੰਦੇ ਫਿਰ ਤੁਹਾਡੀ ਆਵਾਜ਼ ਖੜਕਾ ਵਾਲਾ
ਮਸ਼ੀਨ ਦਾ ਖੜਕਾ ਹੁੰਦਾ ਏ।
ਹਾਂਜੀ,
ਹਾਂਜੀ, ਆਪਾਂ ਸਿਲਾਈ ਲਗਾ ਲਈ ਹੈ ਤੇ ਵਾਧੂ ਆ ਉਹ ਆਪਾਂ ਕੱਟ ਦੇਣਾ, ਅੱਡੀ ਦਾ ਹਨਾ ਵਾਧੂ ਆ ਇਹ ਆਪਾਂ ਕੱਟ ਦੇਣਾ।
ਵਾਧੂ ਚੀਜ਼ ਰੱਖਣੀ ਨਹੀਂ।
ਹਾਂਜੀ, ਤੇ ਆਪਾਂ ਇਹਨੂੰ ਕਰ ਲੈਣਾ ਸਿੱਧਾ, ਵਾਧੂ ਧਾਗੇ ਧੂਗੇ ਕੱਟ ਦੇਣੇ, ਆਪਾਂ ਇੱਦਾਂ ਸਿੱਧਾ ਕਰ ਲੈਣਾ। ਦੇਖ ਸਕਦੇ ਹੋ ਥੱਲੇ ਬਿਲਕੁਲ ਸਾਫ਼ ਆ, ਥੱਲੇ ਕੋਈ ਵੀ ਇਹਦੇ ਹਨਾ ਦੀਂਦਾ, ਥੱਲੇ ਕੁਛ ਵੀ ਇਹਦੇ ਆਇਆ ਨੀਗਾ।
ਹਾਂਜੀ,
ਤੇ ਇਸ ਤਰ੍ਹਾਂ ਆਪਾਂ ਇਹਨੂੰ ਕਰ ਲੈਣਾ ਸਿੱਧਾ।
ਮਸ਼ੀਨ ਪਾਸੇ ਕਰ ਦੂੰਗਾ।
ਮੈਂ ਮਸ਼ੀਨ ਦੇ ਲੋੜ ਆ ਪੁੱਤ। ਤੇ ਇੱਥੇ ਤੁਸੀਂ ਹਨਾ ਜਿਸ ਹਿਸਾਬ ਨਾਲ ਤੁਸੀਂ ਕਰਨਾ ਚਾਹੁੰਦੇ ਹੋ, ਆਦਾ ਪੈਰ 'ਚ ਪਾ ਕੇ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਤੁਸੀਂ ਬੰਦ ਕਰਨਾ, ਤੇ ਉਸ ਹਿਸਾਬ ਨਾਲ ਤੁਸੀਂ ਸਿਲਾਈ ਬੰਦ ਕਰ ਸਕਦੇ ਹੋ। ਮੈਂ ਪਹਿਲਾਂ ਬੰਦ ਕਰ ਲਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਆਪਾਂ ਸਿਲਾਈ ਲਗਾ ਲਈ ਹੈ ਤੇ ਵਾਧੂ ਧਾਗਾ ਦੇਣਾ ਆਪਾਂ ਕੱਟ।
ਹੋ ਗਿਆ ਮਸ਼ੀਨ ਦਾ ਕੰਮ?
ਮਸ਼ੀਨ ਦਾ ਕੰਮ ਤਾਂ ਹੋ ਗਿਆ।
ਬਸ ਕਰੋ ਫਿਰ ਸਾਈਡ 'ਤੇ, ਫਿਰ ਮੈਂ ਤੈਨੂੰ ਸਵਾਰ ਕੇ ਦਿਖੂਗਾ। ਹਜੇ ਦੇਖਦਾ ਨਹੀਂ।
ਹਾਂਜੀ, ਆਪਾਂ ਇਸ ਤਰ੍ਹਾਂ ਬੂਟ ਤਿਆਰ ਕਰ ਲਏ ਆ।
ਆਪ ਮਸ਼ੀਨ ਤਾਂ ਸਾਈਡ 'ਤੇ ਕਰੋ, ਫਿਰ ਹੀ ਦਿਖੂ।
ਕਰਦੇ ਮੈਂ ਪਾ ਕੇ ਵੀ ਦਿਖਾਉਂਦੀ ਪੁੱਤ। ਇਸ ਤਰ੍ਹਾਂ ਆਪਾਂ ਦੋਨੇ ਬੂਟ ਤਿਆਰ। ਅੱਛਾ ਤਾਂ ਠੀਕ ਓਕੇ।
ਓਕੇ।
ਹਾਂਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆਪਾਂ ਦੋਨੇ ਬੂਟ ਬਣਾ ਕੇ ਰੈਡੀ ਹੋ ਗਏ ਆਪਣੇ ਕੋਲ ਗਰਮ। ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ ਪੈਰਾਂ ਵਿੱਚ। ਮਿੰਟਾਂ ਦੇ ਵਿੱਚ ਦੋਨੇ ਗਰਮ ਬੂਟ ਹੋ ਗਏ ਤਿਆਰ। ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ ਹੁਣ। ਹਾਂਜੀ, ਤੁਸੀਂ ਦੇਖ ਸਕਦੇ ਆਪਣੇ ਗਰਮ ਬੂਟ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਇਸ ਤਰ੍ਹਾਂ ਜਿਵੇਂ ਮਰਜ਼ੀ ਪਾ ਸਕਦੇ ਹੋ ਹਨਾ। ਤੇ ਦੇਖੋ ਬੂਟ ਬਿਲਕੁਲ ਪੈਰ ਪੂਰੇ ਆਪਣੇ ਕਵਰ ਹੋ ਜਾਂਦੇ ਆ। ਤੇ ਹਾਂਜੀ, ਇਸ ਤਰ੍ਹਾਂ ਆਪਾਂ ਲੋਅਰ ਤੋਂ ਹਨਾ, ਬੇਕਾਰ ਗਰਮ ਲੋਅਰ ਤੋਂ ਆਪਾਂ ਘਰੇ ਬੂਟ ਬਣਾ ਸਕਦੇ ਹਾਂ, ਜਿਵੇਂ ਮਰਜ਼ੀ ਆਪਾਂ ਪਾ ਸਕਦੇ ਹਾਂ ਹਨਾ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ, ਜ਼ਿਆਦਾ ਕੋਈ ਦੇਰ ਵੀ ਨਹੀਂ ਲੱਗਦੀ, ਨਾਲੇ ਪੈਰ ਨਿੱਘੇ ਰਹਿੰਦੇ, ਜਿਵੇਂ ਮਰਜ਼ੀ ਤੁਸੀਂ ਕੰਮ ਕਰੀ ਚੱਲੋ ਹਨਾ। ਬੂਟਾਂ ਨਾਲ ਵੀ ਪਾ ਸਕਦੇ ਹੋ ਜੇ ਤੁਹਾਡੇ ਅੰਦਰ ਮੈਟ ਵਗੈਰਾ ਵਿਛੇ ਹੋਏ ਆ, ਤੁਸੀਂ ਇਸ ਤਰ੍ਹਾਂ ਹੀ ਪਾ ਸਕਦੇ ਹੋ, ਐਂ ਫੈਲ ਸਕਦੇ ਹੋ, ਹਨਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਬੂਟਾਂ ਵਾਲੀ, ਹਨਾ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.